ਲੱਗਾ, ਤੂੰ ਇੱਥੇ ਨਾ ਕਰ ਜਾਂਦਾ ਵੀ ਨਹੀਂ ਯਾਰ ਮੇਰਾ ਯਾਰ। ਸੋ ਯਾਰ ਹੋਵੇ ਯਾਰੀ ਨਿਭਾਉਣ ਵਾਲਾ, ਤੈਨੂੰ ਸਲੂਟ ਆ। ਤੇ ਮੈਂ ਤੇ ਕਹਿੰਦਾ ਕਿ ਜਿਹੜਾ ਬੰਦਾ ਤੁਹਾਡੇ ਨਾਲ ਦਗਾ ਕਰਦਾ, ਉਹਨੂੰ ਯਾਰ ਤੁਸੀਂ ਇਹ ਨਾ ਸੋਚੋ ਕਿ ਇਹ ਮੇਰਾ ਯਾਰ ਸੀ, ਉਹ ਹੈ ਹੀ ਨਹੀਂ ਸੀ, ਤੁਸੀਂ ਬਣਾਇਆ ਸੀ।
ਹੂੰ
ਆਰਟੀ ਆਰਟੀਫਿਸ਼ੀਅਲ ਆਰਟੀਫਿਸ਼ੀਅਲ ਫੁੱਲ ਚੋਂ ਕਦੇ ਸਮੈਲ ਨਹੀਂ ਆਉਂਦੀ, ਹੁੰਦਾ ਉਹਦੇ ਤੋਂ ਵੀ ਵਧੀਆ,
ਨਕਲੀ ਨਕਲੀ ਹੀਰਾ ਕਹਿ ਸਕਦੇ ਹਾਂ, ਆਰਟੀਫਿਸ਼ੀਅਲ ਹੀਰਾ ਕਹਿ ਸਕਦੇ ਹਾਂ। ਵਧੀਆ, ਬਿਲਕੁਲ ਸਹੀ ਗੱਲ ਹੈ।
ਹੈਨਾ। ਉਹ ਚੀਜ਼ ਨੂੰ ਸਾਨੂੰ ਸਮਝਣਾ ਪੈਣਾ ਕਿ ਯਾਰ ਕਿੱਥੋਂ ਵੇਖਣਾ ਹੈ। ਪਹਿਲੀ ਗੱਲ ਤੇ ਹੈ, ਜਿਹੜਾ ਯਾਰ ਹੈ ਨਾ, ਉਹਦੇ 'ਚ ਗਦਾਰੀ ਵਾਲਾ ਸਪਰਮ ਹੀ ਨਹੀਂ ਹੁੰਦਾ, ਉਹਦੇ ਬਲੱਡ 'ਚ ਗਦਾਰੀ ਵਾਲੀ ਚੀਜ਼ ਨਹੀਂ ਹੁੰਦੀ, ਉਹ ਯਾਰ ਹੀ ਹੁੰਦਾ ਯਾਰ, ਉਹਨੂੰ ਉਹਦੀ ਤੇ ਡੈਫੀਨੇਸ਼ਨ ਹੀ ਵੱਖਰੀ ਹੈ।
ਬਿਲਕੁਲ।
ਤੇ ਜਿਹੜਾ ਤੁਹਾਡੇ ਨਾਲ ਦਗਾ ਕਰ ਜਾਂਦਾ, ਉਹਦੇ ਨਾਲ ਉਹਦਾ ਗਿਲਾ ਨਾ ਕਰੋ, ਤੁਹਾਡਾ ਯਾਰ ਹੈ ਹੀ ਨਹੀਂ ਸੀ ਯਾਰ।
ਤੁਹਾਨੂੰ ਦੱਸ ਦਿੰਦਾ ਵੀ ਜਿਹੜੇ ਯਾਰ ਹੁੰਦੇ ਨਾ ਯਾਰ, ਰੱਬ ਚਾਹੇ ਕਿਸੇ ਤਰੀਕੇ ਵਿਛੜ ਜਾਂਦੇ ਆ। ਥੋੜ੍ਹਾ ਟਾਈਮ ਮੇਰੇ ਨਾਲ ਹੋਇਆ ਇੱਦਾਂ ਹੀ ਐਕਸੀਡੈਂਟ ਹੋਇਆ, ਮੈਂ ਆਪਣਾ ਮੈਂ ਪੋਸਟ ਵੀ ਪਾਈ ਸੀ, ਕਾਲਜ ਟਾਈਮ ਦੀ ਗੱਲ ਹੈ।
ਅੱਛਾ ਜੀ।
ਮੈਂ ਬਟਾਲੇ ਪੜ੍ਹਦੇ ਹੁੰਦੇ ਸੀ I T I ਬਟਾਲੇ ਦਾ, ਮੇਰੇ ਨਾਲ ਯਾਰ ਦੋਸਤ ਹੁੰਦਾ ਸੀ ਰਣਧੀਰ। ਉਹ ਬਾਅਦ ਵਿੱਚ ਦੂਰ ਹੋਣਾ, ਲਾਈਨ ਚੇਂਜ ਹੋਣਾ, ਵਿਛੜ ਗਏ। ਪੈਂਤੀ ਚਾਲੀ ਸਾਲ ਬਾਅਦ ਮੈਂ ਗਿਆ ਤਕਰੀਬਨ ਹਜ਼ੂਰ ਸਾਹਿਬ।
ਹੂੰ
ਮੇਰਾ ਅਟੈਚਮੈਂਟ ਹੀ ਫੇਸਬੁੱਕ 'ਤੇ।
ਹਾਂ ਹਾਂ ਹਾਂ, ਕਿਆ ਬਾਤ।
ਠੀਕ ਹੈ ਜੀ, ਚਲੋ ਉਹ ਗੱਲਬਾਤ ਹੋਈ, ਪਰ ਮੇਰੇ ਅੱਜ ਮੈਂ ਉਹਨੂੰ ਤਾਂ ਨਹੀਂ ਮੈਂ ਫੀਲ ਕਰਵਾਇਆ, ਲੇਕਿਨ ਅੱਜ ਮੈਂ ਔਨ ਕੈਮਰਾ ਦੱਸਦਾ ਪਿਆ ਵੀ ਚਲੋ ਮੈਂ ਕੰਟੈਕਟ ਉਹਦੇ ਨਾਲ ਖੁਦ ਕੀਤਾ, ਇੱਕ ਦੋ ਵਾਰੀ ਫੋਨ 'ਤੇ ਕੋਈ ਗੱਲ ਵੀ ਹੋਈ, ਲੇਕਿਨ ਉਹਨੇ ਬਾਅਦ ਵਿੱਚ ਰਿਪਲਾਈ ਨਹੀਂ ਕੀਤਾ। ਮੇਰੇ ਮਨ ਦੇ ਵਿੱਚ ਸ਼ੰਕਾ ਹੀ ਸ਼ਾਇਦ ਅਗਲਾ ਮਿਲਣਾ ਨਹੀਂ ਚਾਹੁੰਦਾ। ਕਹਿ ਦਿੰਦੇ ਹਾਂ ਨਾ ਆਪਾਂ ਯਾਰ ਜੇ ਅਗਲਾ ਨਹੀਂ ਕਰਦਾ ਇਹ ਸਾਨੂੰ ਕੀ ਲੋੜ ਆ। ਚਲੋ ਮੈਂ ਉਹਨੂੰ ਨਹੀਂ ਦੱਸਿਆ ਮੈਂ ਹਜ਼ੂਰ ਸਾਹਿਬ ਆਇਆ। ਚਲੋ ਉੱਥੇ ਗੱਲਬਾਤ ਚੱਲਦੇ ਚੱਲਦੇ ਮੈਨੂੰ ਮੇਰੀ ਵਾਈਫ ਨੇ ਕਿਹਾ ਵੀ ਤੁਹਾਡਾ ਇੱਕ ਦੋਸਤ ਹੈਗਾ। ਮੈਂ ਚੱਲ ਹੈ ਤਾਂ ਸਹੀ ਹੈ, ਪਰ ਮੈਂ ਬਾਹਲੀ ਗੱਲ ਨਹੀਂ ਕੀਤੀ ਹੈਗੀ।
ਹੂੰ
ਚਲੋ ਮੈਂ ਉਹਨਾਂ ਨੂੰ ਕਾਲ ਕੀਤੀ, ਉਹਦੇ ਵਿੱਚੋਂ ਕੀ ਨਿਕਲਿਆ? ਉਹ ਹੀਰਾ।
ਹਾਂ,
ਕਿਉਂ ਨਿਕਲਿਆ? ਉਹਨੇ ਆਪਣੀ ਮਜਬੂਰੀ ਦੱਸੀ।
ਵਾਹ।
ਕੰਮ ਬਿਜੀ ਬੰਦਾ ਹੈ, ਨਹੀਂ ਕਿਸੇ ਵੇਲੇ ਟਾਈਮ ਲੱਗਦਾ, ਲੇਕਿਨ ਜੋ ਉੱਥੇ ਉਸਨੇ ਮੇਰੀ ਰਿਸਪੈਕਟ ਕੀਤੀ, ਹੈਲਪ ਕੀਤੀ, ਘਰ ਸੱਦਿਆ, ਨਾਸ਼ਤਾ ਪਾਣੀ ਕਰਵਾਇਆ, ਬਹੁਤ ਵਧੀਆ ਡੀਲ ਕੀਤਾ। ਉੱਥੋਂ ਪਤਾ ਲੱਗਾ ਵੀ ਯਾਰ ਜਿਹੜਾ ਨਾ ਚਾਹੇ ਜਿੰਨਾ ਮਰਜ਼ੀ ਦੂਰ ਹੋ ਜੇ, ਪਰ ਜਦੋਂ ਲਾਗੇ ਆਉਂਦਾ ਨਾ ਖਿੱਚ ਤਾਂ ਵੱਜਦੀ ਆ ਵੀ ਹੀਰੇ ਵਰਗੀ।
ਵੇਖੋ ਭਾਜੀ, ਮੈਂ ਹੁਣੇ ਗੱਲ ਕਹੀ ਹੈ ਕਿ ਆਰਟੀਫਿਸ਼ੀਅਲ ਤੇ ਓਰੀਜਨੈਲਿਟੀ ਕਦੇ ਨਹੀਂ ਮਰਦੀ।
ਕਦੇ ਨਹੀਂ ਮਰਦੀ।
ਆਰਟੀਫਿਸ਼ੀਅਲ ਤੁਹਾਡੇ ਸਾਹਮਣੇ ਖਿੜਿਆ ਵੀ ਮਰਿਆ ਹੁੰਦਾ ਵਾ, ਤੇ ਜਿਹੜਾ ਜਿਹੜੀ ਜਿਹੜੀ ਓਰੀਜਨੈਲਿਟੀ ਚੀਜ਼ ਹੈ ਨਾ, ਉਹ ਉਹ ਜਿਹੜੀ ਚੀਜ਼ ਪਈ ਵੀ ਹੋਏਗੀ ਨਾ ਉੱਥੇ, ਯਾਰ ਇੱਥੇ ਫੁੱਲ ਪਿਆ ਸੀ, ਉਹਦੀ ਸਮੈਲ ਆ ਰਹੀ ਹੈ, ਬਸ ਇਹ ਚੀਜ਼।
ਹੂੰ ਹਾਂ ਸਹੀ ਗੱਲ ਆ। ਉਹਦੀ ਸਮੈਲ ਥੋੜ੍ਹਾ ਚਿਰ ਹੋਏਗੀ। ਹੂੰ ਸਮੈਲ ਆ ਰਹੀ। ਤੇ ਜਿਹੜੀ ਦੂਜੀ ਹੋਏਗੀ ਉਹ ਮੁਰਝਾਇਆ ਵੀ ਗਿਆ।
ਉਹ ਉਹ ਮੁਰਝਾਇਆ ਵੀ ਜਿਹੜਾ ਉਹ ਕੰਮ ਦਿੰਦਾ ਵਾ। ਬਸ ਬਸ ਇਹੀ ਹੈ।
ਹੂੰ ਇਹ ਗੱਲਾਂ ਚੇਤੇ ਰੱਖਣ ਵਾਲੀਆਂ ਜਿਹੜੇ ਨਵੇਂ ਮੇਰੇ ਗਾਂਹ ਵੀਰ ਭਰਾ ਇਹ ਬੱਚੇ ਸਾਡੇ ਆ ਰਹੇ ਨੇ ਇਸ ਲਾਈਨ ਦੇ ਵਿੱਚ, ਜਿਹਨੂੰ ਜਿਹਦੇ ਉੱਤੇ ਜ਼ਿਆਦਾ ਇਤਬਾਰ ਕਰ ਲੈਂਦੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ, ਉਹਨਾਂ ਵਾਸਤੇ ਇਹ ਗੱਲ ਸਿੱਖਣ ਨੂੰ ਆ।
ਇੱਕ ਮੈਂ ਗੱਲ ਮਾਫੀ ਚਾਹੁੰਦਾ ਰਾਜਵੀਰ ਸਿੰਘ, ਤੁਹਾਡੀ ਗੱਲ ਕੱਟਣੀ ਚਾਹੂਗਾ। ਮੈਂ ਆਪਣੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਇੱਕ ਗੁਰੂ ਕਾ ਕੀਰਤਨੀਆ ਹੋਣ ਦੇ ਨਾਤੇ, ਮੇਰੇ ਵੀਰੋ, ਜ਼ਿੰਦਗੀ ਬੜੀ ਅਨਮੋਲ ਹੈ, ਕੋਸ਼ਿਸ਼ ਕਰੋ। ਮੈਂ ਇੱਕ ਬੇਨਤੀ ਕਰੂੰਗਾ, ਗੁਲਾਮੀ ਇਹ ਨਹੀਂ ਹੁੰਦੀ ਕਿ ਤੁਸੀਂ ਚਾਰ ਦੀਵਾਰੀ ਦੇ ਅੰਦਰ ਕੈਦ ਹੋ, ਇਹ ਮੈਨੂੰ ਜੇਲ੍ਹ ਹੋਈ ਹੈ, ਇਹ ਗੁਲਾਮੀ ਹੁੰਦੀ ਹੈ, ਪਰ ਅਸਲੀਅਤ ਦੇ ਵਿੱਚ ਕੁਝ ਲੋਕ ਆਜ਼ਾਦ ਵੀ ਗੁਲਾਮ ਨੇ। ਕਿਉਂ? ਜਿਨ੍ਹਾਂ ਦੀ ਨਸ਼ਾ ਖਾਧਿਆਂ ਬਿਨਾਂ ਅੱਖ ਨਹੀਂ ਖੁੱਲ੍ਹਦੀ,
ਬਿਲਕੁਲ ਸਹੀ ਗੱਲ।
ਜਿਨ੍ਹਾਂ ਦਾ ਨਸ਼ਾ ਖਾਧਿਆਂ ਬਿਨਾਂ ਸਰੀਰ ਨਹੀਂ ਕੰਮ ਕਰਦਾ।
ਮੈਂ ਬੇਨਤੀ ਕਰਦਾ, ਆਪਣੇ ਬੱਚੇ, ਆਪਣੇ ਧੀਆਂ, ਆਪਣੇ ਪੁੱਤਰ, ਆਪਣੇ ਮਾਂ-ਬਾਪ ਦਾ ਜ਼ਰੂਰ ਖਿਆਲ ਕਰੋ। ਸੋ ਨਸ਼ਿਆਂ ਦਾ ਕੋਹੜ ਜਿਹੜਾ ਹੈ, ਇਹ ਬੜਾ ਵੱਡਾ ਗੁਲਾਮੀ ਹੈ, ਬਹੁਤ ਵੱਡੀ ਗੁਲਾਮੀ ਹੈ। ਸਾਨੂੰ ਨਸ਼ਾ ਖਾਧੇ ਬਿਨਾਂ ਕਦੇ ਸਾਡੀ ਬਾਡੀ ਕੰਮ ਨਹੀਂ ਕਰਦੀ ਭਾਜੀ। ਅਸੀਂ ਇਹਦਾ ਮਤਲਬ ਹੈ ਕਿ ਉਹਦੇ ਉੱਤੇ ਐਡਿਕਟਡ ਹੋ ਚੁੱਕੇ ਹਾਂ ਉਹਦੇ। ਜਦੋਂ ਅਸੀਂ ਬਿਮਾਰ ਪੈਂਦੇ ਉਦੋਂ ਕਿੱਦਾਂ ਛੱਡ ਦਿੰਦੇ ਹਾਂ, ਜਦੋਂ ਹਸਪੀਟਲ ਦੇ ਅੰਦਰ ਹੁੰਦੇ ਉਦੋਂ ਕਿੱਦਾਂ ਛੱਡ ਦਿੰਦੇ ਹਾਂ, ਉਦੋਂ ਕਿਉਂ ਨਹੀਂ ਕਹਿੰਦੇ ਕਿ ਸਾਨੂੰ ਦਿਓ।
ਹਾਂ,
ਸੋ ਇਹ ਇੱਕ ਬੰਦਾ, ਸਾਡੀ ਮਾਨਸਿਕਤਾ ਵੀਰ ਜੀ ਬਣ ਚੁੱਕੀ ਹੈ।
ਬੰਦਾ ਮਾਈਂਡ ਸੈੱਟ ਹੋ ਜਾਂਦਾ। ਹੂੰ
ਸਾਡੀ ਮਾਨਸਿਕਤਾ ਜਿੰਨਾ ਚਿਰ ਅਸੀਂ ਇੱਕ ਚੀਜ਼ ਹੋ ਰਿਹਾ ਕਿ ਕਦੀ ਵੀ ਜਿਹੜਾ ਬੰਦਾ ਛੱਡਣਾ ਚਾਹੁੰਦਾ ਨਾ ਰਾਜਵੀਰ, ਉਹ ਕਦੀ ਵੀ ਬੰਦਾ ਓਹਲੇ ਹੋ ਕੇ ਨਹੀਂ ਕਰੇਗਾ।
ਹੂੰ
ਜਿਹੜਾ ਬੰਦਾ ਛੱਡਣਾ ਚਾਹੁੰਦਾ, ਚੱਲ ਮੈਂ ਤੇਰੇ ਸਾਹਮਣੇ ਕਹਿ ਤਾ, ਚਲੋ ਪਰੇ ਕਰ ਲੈ, ਫਿਰ ਉਹ ਛੱਡਿਆ ਨਹੀਂ ਆ।
ਛੱਡਿਆ ਛੱਡਿਆ ਨਹੀਂ ਹੈਗਾ।
ਛੱਡਣਾ ਉਹ ਨਾ ਗੁਰੂ Gurbani ਦਾ ਕਥਨ ਬੜਾ ਪਿਆਰਾ ਹੁੰਦਾ, ਹੱਟ ਪੱਟਣ ਬਿਜ ਮੰਦਰ ਭੰਨੇ ਕਰ ਚੋਰੀ ਘਰ ਆਵੇ, ਹਨਾ, ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾਂ ਛੁਪਾਵੇ, ਉਹ ਤੋਂ ਨਹੀਂ ਛੁਪਦਾ।
ਹੂੰ ਹਾਂ,
ਸੋ ਪ੍ਰਮਾਤਮਾ ਅਸਲ ਦੇ ਵਿੱਚ ਪ੍ਰਮਾਤਮਾ ਕੀ ਹੈ? ਪ੍ਰਮਾਤਮਾ ਸਾਡਾ ਅੰਦਰ ਹੈ। ਜਦੋਂ ਅਸੀਂ ਆਪਣੇ ਅੰਦਰ ਜਿਹੜੀ ਆਪਣੇ ਜਿਹੜੀ ਚੀਜ਼ ਆਪਣੇ ਆਪ ਤੋਂ ਛੁਪਾ ਗਏ ਨਾ, ਸਮਝ ਲਓ ਪ੍ਰਮਾਤਮਾ ਨੂੰ ਛੁਪ ਗਈ।
ਉਹਦਾ ਕੈਮਰਾ ਚੌਵੀ ਘੰਟੇ ਕੰਮ ਕਰਦਾ।
ਮੈਂ ਕਿਹਾ ਉਹ ਤੋਂ ਛੁਪਾ ਲਈ ਤੁਸੀਂ, ਜਿਹੜੀ ਚੀਜ਼ ਆਪਣੇ ਆਪ ਤੋਂ ਬੰਦੇ ਨੇ ਛੁਪਾ ਲਈ।
ਹੂੰ
ਇਸ ਕਰਕੇ ਇਹੋ ਗੱਲ ਕਹੂੰਗਾ ਕਿ ਮੇਰੇ ਵੀਰੋ, ਮੈਂ ਇਹ ਮੇਰੀ ਨਿੱਜੀ ਤੌਰ ਤੇ ਬੇਨਤੀ, ਮੇਰਾ ਸਵਾਲ ਨਹੀਂ ਹੈ ਰਾਜਵੀਰ, ਪਰ ਮੈਂ ਤੁਸੀਂ ਅੱਜ ਪਹਿਲੇ ਦਿਨ ਪੋਡਕਾਸਟ ਕਰ ਰਹੇ ਹੋ, ਮੇਰਾ ਵੀ ਦਿਲ ਕਰਦਾ ਕੋਈ ਚੰਗੀ ਗੱਲ ਕਰਾਂ ਤੁਹਾਡੇ ਨਾਲ ਬੈਠ ਕੇ।
ਸਹੀ ਗੱਲ,
ਸੋ ਵੀਰਾਂ ਨੂੰ ਬੇਨਤੀ ਕਰਾਂਗਾ, ਇਸ ਸਮਾਜ ਦੇ ਵਿੱਚ ਆਪਣੇ ਮਾਂ-ਬਾਪ, ਆਪਣੀਆਂ ਭੈਣਾਂ ਭਰਾਵਾਂ, ਆਪਣੀਆਂ ਧੀਆਂ ਨੂੰ ਵੀ ਕਹੂੰਗਾ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਨਾ ਰੋਲੋ, ਪਲੀਜ਼ ਬੇਨਤੀ ਹੈ। ਕਿਉਂਕਿ ਮੇਰੀਆਂ ਖੁਦ ਦੀਆਂ ਤਿੰਨ ਨੇ, ਮੈਂ ਇਹ ਕਦੀ ਗੱਲ ਝਿਜਕਦਾ ਨਹੀਂ ਇਹ ਗੱਲ ਕਹਿਣ ਨੂੰ, ਕਿਉਂਕਿ ਅੱਜ ਦਾ ਸਮਾਜ ਜੋ ਵੇਖਣ ਨੂੰ ਚੀਜ਼ਾਂ ਮਿਲਦੀਆਂ ਨੇ, ਗੁਰੂ ਮਿਹਰ ਕਰੇ ਸਾਰਿਆਂ ਦੇ ਉੱਤੇ, ਸਾਰੇ ਜਾਣੇ ਇੱਕ ਚੰਗਾ ਰਸਤਾ ਅਖਤਿਆਰ ਕਰੀਏ, ਸਾਰੇ ਜਾਣੇ ਕੋਸ਼ਿਸ਼ ਕਰੀਏ ਨਸ਼ਿਆਂ ਦੇ ਕੋਹੜ ਨੂੰ ਵੱਢੀਏ। ਤੇ ਕੋਸ਼ਿਸ਼ ਕਰੋ ਘੱਟੋ ਘੱਟ ਜਿਹੜਾ ਬੰਦਾ ਕਹਿੰਦਾ ਨਾ ਮੇਰਾ ਨਸ਼ਾ ਨਹੀਂ ਛੁੱਟਦਾ, ਮੈਂ ਕਹਿੰਦਾ ਰੋਜ਼ ਦਾ ਇੱਕ JapjiSahib ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਮੈਨੂੰ ਫੇਰ ਦੱਸਿਓ ਨਸ਼ਾ ਹੈ ਕਿਹ 'ਚ ਜ਼ਿਆਦਾ, ਉਹ ਦੁਨਿਆਵੀ ਨਸ਼ਾ ਔਰ ਰੂਹਾਨੀਅਤ ਦਾ ਨਸ਼ਾ। ਸੋ ਇਹ ਗੱਲ ਆ ਕਿ ਇੱਕ ਢਕੰਜੀਆਂ ਬਾਬਿਆਂ ਦੇ ਪਿੱਛੇ ਲਾ ਕੇ ਆਪਣਾ ਜੀਵਨ ਬਰਬਾਦ ਨਾ ਕਰੋ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਗੁਰੂ ਦੀ ਬਾਣੀ ਪੜ੍ਹੋ ਔਰ ਚੰਗੇ ਲੋਕਾਂ ਦੀ ਸੰਗਤ ਕਰੋ। ਔਰ ਜਿਹੜੀ ਮੈਂ ਲਾਸਟ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਲਾਗੇ ਕੋਈ ਗਰੀਬ ਪਰਿਵਾਰ ਰੋਟੀ ਨਹੀਂ ਨਾ ਖਾ ਸਕਦਾ, ਮੈਂ ਕਹਿੰਦਾ ਉਹਨੂੰ ਗੁਰੂ ਘਰ ਪੈਸਾ ਬੇਸ਼ੱਕ ਭਾਵੇਂ ਨਾ ਦਿਓ, ਗੁਰੂ ਨਾਰਾਜ਼ ਨਹੀਂ ਹੁੰਦਾ, ਉਹਦੀ ਦੇਖਭਾਲ ਜ਼ਰੂਰ ਕਰੋ।
ਪਰ ਕਰਦੇ ਨਹੀਂ।
ਕਰਦੇ ਨਹੀਂ। ਇਹ ਸਾਡਾ ਸਮਾਜ ਆ। ਅੱਜ ਅਸੀਂ ਪ੍ਰੋਬਲਮ ਕਿੱਥੇ ਹੁੰਦੀ ਆ, ਮੈਨੂੰ ਆਪਣਾ ਦੁੱਖ ਨਹੀਂ ਗਾ ਰਾਜਵੀਰ, ਮੈਨੂੰ ਕੋਈ ਦੁੱਖ ਨਹੀਂ ਆਪਣਾ, ਮੈਨੂੰ ਇੱਕ ਬੜਾ ਵੱਡਾ ਦੁੱਖ ਹੈ ਕਿ ਤੂੰ ਸੁਖੀ ਕਿਉਂ
ਹੂੰ ਹੂੰ ਵੱਡਾ ਵੱਡਾ ਦੁੱਖ ਹੀ ਇਹ ਆ।
<laughs> ਤੂੰ ਤੂੰ
ਤੂੰ ਇਹ ਇਹ ਬੰਦਾ ਜਿਹੜਾ ਵਾ ਇਹ ਤਰੱਕੀ ਕਿਵੇਂ ਕਰ ਰਿਹਾ ਵਾ, ਇਹ ਇਹ ਇੰਨਾ ਵਧੀਆ ਕੰਮ ਕਿਵੇਂ ਕਰ ਰਿਹਾ ਵਾ, ਸੁਖੀ ਕਿਉਂ ਆ?
ਤੂੰ ਤੂੰ ਮੈਨੂੰ ਪ੍ਰੋਬਲਮ ਇਹ ਹੈ ਕਿ ਤੂੰ ਸੁਖੀ ਕਿਉਂ? ਸੋ ਇਹ ਗੱਲ ਹੈ ਕਿ ਸਾਨੂੰ ਜਦੋਂ ਰਾਜਵੀਰ ਇੱਕ ਮੈਂ ਜ਼ਿੰਦਗੀ ਦਾ ਤਜਰਬਾ ਕੀਤਾ ਹੈ, ਜਦੋਂ ਤੁਸੀਂ ਆਪਣੇ ਭਰਾ ਨੂੰ, ਆਪਣੇ ਆਂਢ ਨੂੰ, ਆਪਣੇ ਗਵਾਂਢ ਨੂੰ ਕੋਸ਼ਿਸ਼ ਕਰੋਗੇ ਨਾ ਯਾਰ ਮੈਨੂੰ ਬੰਦੇ ਨੂੰ, ਬੱਚੇ ਨੂੰ ਅੱਗੇ ਚੁੱਕਣਾ, ਤੁਹਾਡਾ ਬੱਚਾ ਤਿੰਨ ਗੁਣਾ ਅੱਗੇ ਹੋਏਗਾ ਉਹਦੇ ਨਾਲੋਂ। ਤੇ ਜੇ ਤੁਸੀਂ ਸੋਚੋਗੇ ਨਾ ਯਾਰ ਇਹਦਾ ਮੈਂ ਬੇੜਾ ਗਰਕ ਕਰਨਾ, ਤੁਹਾਡਾ ਸਭ ਤੋਂ ਪਹਿਲਾਂ ਹੋਏਗਾ।
ਕਿਉਂਕਿ ਹੁਣ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਗਾਂਹ ਵੀ ਅਸੀਂ ਕੋਸ਼ਿਸ਼ ਗੱਲਬਾਤ ਕਰਨ ਦੀ, ਤੇ ਤੁਸੀਂ ਵੀਡੀਓ ਦੇ ਨਾਲ ਹਮੇਸ਼ਾ ਸਾਡੇ ਸੱਚ ਦੀ ਆਵਾਜ਼ ਪੇਜ ਨਾਲ ਬਣੇ ਰਹੋ।
ਰਹਿ ਰਸਦ ਦਾ ਟਾਈਮ ਹੋ ਗਿਆ।
ਇਸੇ ਤਰ੍ਹਾਂ ਅਸੀਂ ਕੋਈ ਨਾ ਕੋਈ ਨਵੇਂ ਤੋਂ ਨਵਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਨੂੰ ਗਾਂਹ ਵੀ ਕੁਝ ਵਧੀਆ ਕਰਨ ਦਾ ਹੌਸਲਾ ਤੇ ਤੁਹਾਡੇ ਵੱਲੋਂ ਹੱਲਾਸ਼ੇਰੀ ਮਿਲੇ। ਤੋ ਇਸੇ ਹੀ ਆਪਾਂ ਇਸ ਜਿਹੜਾ ਟੌਪਿਕ ਹੈ ਇਹਦਾ ਅੱਜ ਇਹਨੂੰ ਸਮਾਪਤ ਕਰਦੇ ਹਾਂ, ਤੇ ਬਾਕੀ ਤੁਸੀਂ ਕਹਿਣਾ ਚਾਹੋ ਕੁਛ ਲਾਸਟ ਦੋ ਅੱਖਰ?
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਗੁਰੂ ਕੀ ਸੰਗਤਾਂ ਵੇਖਦੀਆਂ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੰਗੀ ਗੱਲ ਲੱਗੀ ਮੇਰੀ ਗੱਲ ਦਾ ਕੋਈ ਵੀ ਬੁਰਾ ਨਾ ਮਨਾਇਓ। ਵਾਹਿਗੁਰੂ ਮਿਹਰ ਕਰੇ, ਤੁਸੀਂ ਸਾਰੇ ਸੁਖੀ ਵਸੋ, ਇਹ ਸਾਡੀ ਅਰਦਾਸ ਹੈ। ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਦੇ ਘਰ ਰਾਜਾ ਉਦੋਵਾਲੀ ਜੀ ਮੇਰੇ ਨਾਲ ਨੇ। ਸੋ ਚੰਗਾ ਲੱਗਿਆ ਅੱਜ ਇਹਨਾਂ ਨਾਲ ਗੱਲਬਾਤ ਕਰਕੇ, ਬਹੁਤ ਸੋਹਣਾ ਲੱਗਿਆ, ਬੜਾ ਵਧੀਆ ਲੱਗਿਆ ਰਾਜਵੀਰ। ਕਿਤੇ ਗੁਰੂ ਕਿਰਪਾ ਕਰੇ ਫਿਰ ਆਪਾਂ ਜ਼ਰੂਰ ਇਕੱਠੇ ਹੁੰਦੇ ਰਹਾਂਗੇ।
ਫੇਰ ਫੇਰ ਮਿਲਦੇ ਹੋਵਾਂਗੇ ਤੇ ਕਰਾਂਗੇ ਗੱਲਾਂ ਬਾਤਾਂ।
ਬਿਲਕੁਲ ਜੀ ਬਿਲਕੁਲ, ਆਪਾਂ ਨਾਲ ਹੈ ਤੁਹਾਡੇ।
ਇਸੇ ਗੱਲ ਨੂੰ ਮੰਨਦੇ ਤੁਹਾਡੇ ਕੋਲ ਅਸੀਂ ਇਜਾਜ਼ਤ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।